ਲਓ ਜੀ, ਸਭ ਤੋਂ ਪਹਿਲਾਂ ਆਪਾਂ ਸਪਰਾਈਟ ਦਾ T D S check ਕਰਦੇ ਹਾਂ ਤੇ ਜਿਹੜਾ ਸਪਰਾਈਟ ਦਾ T D S ਆ ਉਹ ਪੰਤਾਲੀ ਸੌ ਸੱਠ T D S। ਓਹੋ। ਲਓ ਜੀ, ਅੱਜ ਨਾ ਆਪਾਂ ਇੱਕ ਪ੍ਰੈਕਟੀਕਲ ਕਰਨ ਲੱਗੇ ਆ। ਆਪਣੇ ਕੋਲ ਹੈਗਾ ਜੀ ਕੋਕ, ਤੇ ਕੋਕ ਨੂੰ ਜੇ ਆਪਾਂ ਫਿਲਟਰ ਕਰੀਏ, R O ਕਰੀਏ ਤੇ ਕੀ ਇਹਦੇ ਵਿੱਚੋਂ ਸਾਫ਼ ਪਾਣੀ ਨਿਕਲ ਆਊਗਾ ਜਾਂ ਕੀ ਹੋਊਗਾ, ਕਿਉਂਕਿ ਇਹਦਾ ਮੈਨੂੰ ਵੀ ਨਹੀਂ ਅਜੇ ਤੱਕ ਅੰਦਾਜ਼ਾ। ਆਪਾਂ ਇੱਕ ਦੋ ਲੀਟਰ ਦੀ ਬੰਦ ਬੋਤਲ ਲਈ ਆ। ਇਹਨੂੰ ਆਪਾਂ ਇੱਥੇ ਤੁਸੀਂ ਵੇਖ ਰਹੇ ਹੋ ਕਿ ਜਿਹੜਾ R O ਦੀ ਮਸ਼ੀਨ ਆਪਾਂ ਬਣਾਈ ਹੋਈ ਆ, ਪਹਿਲਾਂ ਵੀ ਆਪਾਂ ਇੱਥੇ ਕੁਝ ਐਕਸਪੈਰੀਮੈਂਟ ਕੀਤੇ ਸੀਗੇ ਤੇ ਅੱਜ ਫਿਰ ਆਪਾਂ ਇਹਦੇ ਵਿੱਚ ਦੀ ਇਹ ਜੋ ਕੋਕ ਦੀ ਬੋਤਲ ਆ ਉਹ ਲਗਾਵਾਂਗੇ। ਕੁਝ ਬੋਤਲਾਂ ਮੈਂ ਇੱਥੇ ਹੋਰ ਰੱਖੀਆਂ, ਇਹ ਮੈਂ ਤਾਂ ਲਿਆਂਦੀਆਂ, ਆਪਾਂ ਨਾ ਇਹਨਾਂ ਦਾ T D S ਵੀ ਦੇਖਣਾ, ਕਿਉਂਕਿ ਜਿਹੜਾ T D S ਹੁੰਦਾ, W H O ਦੀ ਰਿਪੋਰਟ ਮੁਤਾਬਕ ਆਪਾਂ ਪੰਜ ਸੌ T D S ਤੱਕ ਪਾਣੀ ਪੀ ਸਕਦੇ। ਤੇ ਜੇ ਆਪਾਂ ਗੱਲ ਕਰੀਏ ਇਹਨਾਂ ਚੀਜ਼ਾਂ ਦੀ, ਜੇ ਮੇਰੇ ਕੋਲ ਜਿਵੇਂ ਆਪਾਂ ਸਪਰਾਈਟ ਆ, ਇਹਦਾ ਸਭ ਤੋਂ ਪਹਿਲਾਂ T D S check ਕਰੀਏ ਕਿੰਨਾ ਆਉਂਦਾ। ਉਸ ਤੋਂ ਬਾਅਦ ਇੱਕ ਮਾਝਾ, ਇੱਕ ਲਿਮਕਾ, ਇੱਕ ਆ ਕੀ ਆ ਵੀ ਮਾਝਾ ਹੀ ਆ, ਹਨਾ। ਟੋਟਲ ਡਿਜ਼ੋਲਵ ਸਾਲਟ, ਯਾਨੀ ਕਿ ਉਹ ਤੱਤ ਜਿਹੜੇ ਪਾਣੀ ਦੇ ਵਿੱਚ ਘੁਲੇ ਆਪਾਂ ਨੂੰ ਦੀਂਹਦੇ ਨਹੀਂ, ਉਹ ਇਹ ਮਸ਼ੀਨ ਦਿਖਾਉਂਦੀ ਆ। ਤੇ ਆਜੋ ਆਪਾਂ ਚੈੱਕ ਕਰਦੇ ਆ ਸਾਰਿਆਂ ਦਾ T D S ਤੇ ਉਸ ਤੋਂ ਬਾਅਦ ਫਿਰ ਆਪਾਂ ਇਹਨੂੰ ਉਹਦੇ ਵਿੱਚ ਦੀ ਲੰਘਾਵਾਂਗੇ R O ਵਿੱਚ। ਠੀਕ ਹੈ ਜੀ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਸਪਰਾਈਟ ਦਾ T D S check ਕਰਦੇ ਹਾਂ ਤੇ ਜਿਹੜਾ ਸਪਰਾਈਟ ਦਾ T D S ਆ ਉਹ ਉਹ ਹੈਗਾ ਇੱਥੇ ਤੁਹਾਨੂੰ ਮੈਂ ਦਿਖਾਉਣ ਲੱਗਾ ਦੋ ਸੌ ਅੱਸੀ, ਦੋ ਸੌ ਅੱਸੀ ਦੇ ਆਸ-ਪਾਸ ਸਪਰਾਈਟ ਦਾ T D S ਆ ਰਿਹਾ। ਇਸ ਤੋਂ ਬਾਅਦ ਆਪਣੇ ਕੋਲੇ ਆ ਜੀ ਮਾਝਾ। ਇਹਦੇ ਵਿੱਚ ਥੋੜੀ ਖੰਡ ਜ਼ਿਆਦਾ ਹੁੰਦੀ ਆ ਤੇ ਹੋ ਸਕਦਾ ਇਹਦਾ T D S ਜ਼ਿਆਦਾ ਹੋਵੇ। ਆਪਾਂ ਹੁਣੇ ਦੇਖਦੇ ਹਾਂ ਮੀਟਰ ਲਗਾ ਕੇ ਕਿ ਇਹਦਾ T D S ਕਿੰਨਾ ਆਉਂਦਾ, ਕਿਉਂਕਿ ਇਹ ਉਂਝ ਵੀ ਥੋੜਾ ਗਾੜਾ ਵੀ ਹੁੰਦਾ। ਤੇ ਇਹਦਾ ਜਿਹੜਾ T D S ਆ ਰਿਹਾ ਜੀ ਇੱਥੇ ਚਾਰ ਸੌ ਸੱਤਰ ਕੁ ਦੇ ਆਸ-ਪਾਸ ਆ, ਚਾਰ ਸੌ ਸੱਤਰ ਦੇ ਆਸ-ਪਾਸ। ਇਹਦੇ ਤੋਂ ਬਾਅਦ ਆਪਾਂ ਜਿਹੜਾ T D S metre ਇੱਕ ਵਾਰੀ ਪਾਣੀ ਦੇ ਨਾਲ ਸਾਫ਼ ਕਰ ਲਈਏ, ਕਿਉਂਕਿ ਜੇ ਆਪਾਂ ਵਾਰ-ਵਾਰ ਚੈੱਕ ਕਰੀ ਜਾਵਾਂਗੇ ਬਿਨਾਂ ਧੋਤੇ ਤੋਂ ਤਾਂ T D S ਆ ਜੋ ਗਲਤ ਦੱਸੇਗਾ। ਇਸ ਤੋਂ ਬਾਅਦ ਆ ਜੀ ਲਿਮਕਾ, ਤੇ ਜੇ ਆਪਾਂ ਲਿਮਕਾ ਦਾ T D S ਦੇਖਦੇ ਹਾਂ, ਹੁਣੇ ਆਪਣੇ ਸਾਹਮਣੇ ਰਿਜ਼ਲਟ ਆਊਗਾ ਜੀ, ਕਿਉਂਕਿ ਕਾਫੀ ਠੰਡੇ ਆ, ਇਹਦੇ ਕਰਕੇ ਵੀ ਥੋੜਾ ਜਿਹਾ ਜਿਹੜਾ ਇਹਦਾ T D S ਆ ਉਹ ਘੱਟ ਹੁੰਦਾ। ਜੇ ਗਰਮ ਹੋਊਗਾ ਤਾਂ ਇਹਦਾ T D S ਜ਼ਿਆਦਾ ਰਹੂਗਾ। ਇਹਦਾ T D S ਹੈਗਾ ਜੀ ਲਿਮਕਾ ਦਾ ਦੋ ਸੌ ਤੀਹ ਬੱਤੀ। ਇਸ ਤੋਂ ਬਾਅਦ ਇੱਕ ਮਾਝਾ ਦਾ ਇੱਕ ਹੋਰ ਆਇਆ ਜੀ, ਇਹ ਵਾਲਾ ਜੋ ਛੋਟਾ ਹਰੇ ਅੰਬ ਵਾਲਾ, ਤੇ ਇਹਦਾ ਆਪਾਂ T D S ਦੇਖਦੇ ਹਾਂ। ਜਿੰਨੀਆਂ ਵੀ ਇਹ ਬੋਤਲਾਂ ਸਾਰੀਆਂ ਠੰਡੀਆਂ ਜੀ, ਇਹਦੇ ਕਰਕੇ T D S ਥੋੜਾ ਘੱਟ ਵੀ ਹੋ ਸਕਦਾ, ਪਰ ਇਹਦਾ T D S ਹੈਰਾਨ ਕਰਨ ਵਾਲਾ। ਇਹਦਾ T D S ਆ ਜੀ ਸਤਾਰਾਂ ਸੌ ਅੱਸੀ, ਅਠਾਰਾਂ ਸੌ ਆ, ਤੁਸੀਂ ਵੇਖ ਸਕਦੇ ਹੋ ਇੱਕ ਸੌ ਅੱਸੀ ਗੁਣਾ ਦਸ, ਯਾਨੀ ਕਿ ਅਠਾਰਾਂ ਸੌ T D S ਆ ਰਿਹਾ ਜੀ ਇਹਦਾ।
ਕਿਉਂਕਿ ਇਹਦੇ ਵਿੱਚ ਥੋੜਾ ਕਰਾਰਾ ਕਰਕੇ ਹੋ ਸਕਦਾ T D S ਵੱਧ ਹੋਵੇ। ਇਸ ਤੋਂ ਬਾਅਦ ਫਿਰ ਆਪਾਂ T D S metre ਨੂੰ ਸਾਫ਼ ਕਰਾਂਗੇ ਕਿਉਂਕਿ T D S ਜ਼ਿਆਦਾ ਆਇਆ ਸੀ। ਇਸ ਤੋਂ ਬਾਅਦ ਹੁਣ ਆਪਾਂ ਕੋਕ ਦਾ T D S check ਕਰਾਂਗੇ। ਜਿਹੜਾ ਕੋਕ ਦਾ T D S ਆ, ਦੇਖੋ ਕਿੰਨਾ ਆਉਂਦਾ, ਕਿਉਂਕਿ ਮੈਂ ਵੀ ਅੱਜ ਪਹਿਲੀ ਵਾਰੀ ਹੀ ਇਹ ਚੈੱਕ ਕਰਨ ਲੱਗਾ। ਤੇ ਇਹਦਾ ਜਿਹੜਾ T D S ਆਪਣੇ ਸਾਹਮਣੇ ਆਇਆ ਜੀ, ਉਹ ਆ ਜੀ ਛੇ ਸੌ ਇੱਕੀ, ਯਾਨੀ ਕਿ ਜਿਹੜਾ ਠੰਡਿਆਂ ਦੇ ਵਿੱਚੋਂ ਸਭ ਤੋਂ ਜ਼ਿਆਦਾ T D S ਇਹਦਾ ਵਾ।
ਇਹਦੇ ਵਿੱਚ ਨਾ ਲਾਹੌਰੀ ਜੀਰਾ ਰਹਿ ਗਿਆ ਸੀ ਐਡ ਕਰਨ ਵਾਲਾ, ਆਪਾਂ ਇਹਦਾ ਵੀ T D S ਦੇਖ ਲਈਏ ਕਿਉਂਕਿ ਅੱਜ ਕੱਲ੍ਹ ਇਹਦੀ ਕਾਫੀ ਡਿਮਾਂਡ ਆ ਬਾਜ਼ਾਰ ਦੇ ਵਿੱਚ। ਲਓ ਜੀ, ਲਾਹੌਰੀ ਜੀਰਾ ਸਾਰਿਆਂ ਤੋਂ ਟੱਪ ਗਿਆ, ਚਾਰ ਸੌ ਸਤਵੰਜਾ ਗੁਣਾ ਦਸ, ਯਾਨੀ ਕਿ ਪੰਤਾਲੀ ਸੌ ਆ, ਚਾਰ ਸੌ ਛਪੰਜਾ ਗੁਣਾ ਦਸ, ਪੰਤਾਲੀ ਸੌ ਸੱਠ T D S। ਓਹੋ, ਇੰਨਾ ਜ਼ਿਆਦਾ। ਤੇ ਆਪਣੇ ਕੋਲੇ ਇੱਥੇ ਪਈ ਆ ਜੀ ਬਸਲੇਰੀ ਦੀ ਬੋਤਲ, ਆਪਾਂ ਇਹ ਵੀ ਮਾੜਾ ਜਿਹਾ ਦੇਖ ਲਈਏ ਹੁਣ, ਨਾਲੇ ਸਾਫ਼ ਹੋ ਜਾਊਗਾ T D S metre ਤੇ ਨਾਲੇ ਪਾਣੀ ਇੱਕ ਵਾਰੀ ਜ਼ਿਆਦਾ ਆਊਗਾ। ਇੱਕ ਵਾਰੀ ਇੱਕ ਸੌ ਦੋ ਸੌ ਅਠਾਈ ਆਇਆ, ਹੁਣ ਇਹਨੂੰ ਧੋਤਾ ਗਿਆ ਨਾ, ਹੁਣ ਆਪਾਂ ਦੇਖਦੇ ਹਾਂ, ਇਹਦਾ ਆਇਆ ਸੱਠ ਉਨਾਹਠ ਸੱਠ।
ਲਓ ਜੀ, ਆਪਾਂ ਪ੍ਰੈਕਟੀਕਲ ਲੱਗਿਆ ਕਰਨ ਤੇ ਇਹਦੇ ਨਾਲ ਮੈਨੂੰ ਪਤਾ ਵੀ ਇਹਦੀ ਜਿਹੜੀ ਆਪਾਂ ਮੈਮਰਨ ਨਵੀਂ ਪਾਈ ਸੀ ਉਹ ਵੀ ਖਰਾਬ ਹੋਊਗੀ। ਚਲੋ ਕੋਈ ਗੱਲ ਨਹੀਂ, ਤੇ ਆਪਾਂ ਇਹਦੇ ਵਿੱਚ ਪਾਈਪ ਲਾਉਣੇ ਆ। ਓਹੋ, ਆਹ ਵਾਲਾ ਜਿਹੜਾ ਮੇਰੇ ਹੱਥ 'ਚ ਆ ਇਹ ਹੈਗਾ ਜੀ ਵੇਸਟ ਵਾਟਰ ਤੇ ਇਹਦੇ 'ਚ ਆਊਗਾ ਵਧੀਆ ਪਾਣੀ, ਹੈ ਨਾ। ਤੇ ਮੇਰੇ ਖਿਆਲ ਨਾਲ ਇਹ ਤਾਂ ਚਾਹੇ ਆਪਾਂ ਗਲਾਸੀ ਲਾ ਦਈਏ, ਹੋ ਸਕਦਾ ਇੰਨਾ ਕੀ ਨਿਕਲਣਾ ਇਹਦੇ ਵਿੱਚੋਂ, ਪਾਣੀ ਹੀ ਨਿਕਲਣਾ, ਜ਼ਿਆਦਾ ਹੋਇਆ ਤਾਂ ਵੇਖੀ ਜਾਊਗੀ। ਤੇ ਫਿਰ ਸਾਫ਼ ਪਾਣੀ ਕਿੱਧਰ ਗਿਆ ਕਿ ਆ ਹੀ ਨਹੀਂ ਰਿਹਾ ਗਾ?
ਆਉਂਦਾ ਹੁੰਦਾ ਵਾ, ਆਉਂਦਾ ਹੁੰਦਾ ਪਾਣੀ ਸਾਫ਼।
ਹੈ ਪਾਣੀ ਅਕਸਰ ਉਹਨੇ ਕਿਤੋਂ ਤਾਂ ਕਰਨਾ ਹੀ ਆ,
ਨਹੀਂ ਤਾਂ ਲੱਗਦਾ ਇਹ 'ਚ ਹੀ ਪਾਈ ਜਾਂਦਾ ਵਾ।
ਮੈਨੂੰ ਵੀ ਐਂ ਲੱਗਦਾ। ਚੱਲ ਵੇਹਨੇ ਆ ਨਾ। ਨਹੀਂ ਆਰਓ ਤਾਂ ਵੇਖ ਜਾਨ ਨਿਕਲੀ ਜਾਂਦੀ ਇਹਦੀ।
ਨਹੀਂ ਤਾਂ ਉਹ ਲਾ ਕੇ ਫੇਰ ਲੈਂਦੇ ਆ ਕੰਧ ਮੈਮਰੇਨ ਉਹ ਦੂਜੀ।
ਕੀ? ਨਹੀਂ ਨਹੀਂ, ਹਾਂ, ਤਮਕਾ ਵੀ ਨਹੀਂ ਆਇਆ ਹਜੇ ਤੱਕ ਸਾਫ਼ ਪਾਣੀ ਦਾ।
ਪਹਿਲਾਂ ਆਇਆ ਸੀਗਾ, ਪਹਿਲਾਂ ਬੜਾ ਲੇਟ ਆਇਆ ਸੀ।
ਉਹ ਤਾਂ ਦੂਜਾ ਸੀ ਨਾ ਪਹਿਲਾਂ ਪਾਣੀ,
ਹੂੰ।
ਪਾਣੀ ਵੀ ਨਹੀਂ ਆ ਰਿਹਾ ਸਾਫ਼, ਤਮਕਾ ਵੀ ਨਹੀਂ ਆਇਆ। T D S ਤਾਂ ਓਨਾ ਹੀ ਰਹੂਗਾ, ਥੱਲੇ ਉਹੀ ਚੀਜ਼ ਬਣਦੀ ਜਾਂਦੀ ਨਾ, ਉਹੀ ਰੰਗ ਵੀ ਉਹੀ ਆ ਸੇਮ ਹੀ। ਚਲ ਇਹਨੂੰ ਬੋਤਲ ਨੂੰ ਇੱਧਰ ਲਾ ਦਈਏ, ਇੰਨਾ ਤਾਂ ਪਾਣੀ ਜੇ ਆਇਆ ਤਮਕਾ ਇਹਦੇ 'ਚ ਹੀ ਆਊਗਾ ਗਲਾਸ ਤੇ।
ਖਿੱਚ ਕੇ ਵੇਖੋ ਹਾਂ।
ਕੀ? ਨਹੀਂ ਨਹੀਂ, ਖਿੱਚ ਕੇ ਤਾਂ ਨਹੀਂ ਕੋਈ ਆ ਜਾਣਾ ਹੁੰਦਾ ਇਹਦੇ 'ਚ। ਅੱਧੀ ਅੱਧੀ ਬੋਤਲ ਹੋ ਗਈ ਦੇਖੀ, ਹਨਾ।
ਹੂੰ।
ਐਂ ਕਰਕੇ ਹੁਣ ਇਹਦੇ ਵਿੱਚ ਦੀ ਪਾਣੀ ਲੰਘਾ ਕੇ ਦੇਖ ਲਈਏ ਬਾਅਦ ਚ। ਮੇਰੇ ਖਿਆਲ ਨਾਲ ਇਹ ਖਰਾਬ ਹੋ ਗਿਆ ਹੋਊਗਾ। ਚੋ ਇੱਕ ਤਮਕਾ ਵੀ ਨਹੀਂ ਆਇਆ ਇੱਧਰ, ਪੂਰੇ ਦੀ ਪੂਰੀ ਇਹੀ ਬੋਤਲ ਤਕਰੀਬਨ ਆ ਦੇਖੋ, ਆਹ ਅੱਧ ਤੋਂ ਵੱਧ ਗਈ ਤੇ ਆਹ ਘਟ ਗਈ ਆ, ਉਹਨੇ ਉਵੇਂ ਹੀ ਕੱਢਤੀ।
ਨਵੀਂ ਮੈਮਬਰੇਨ ਆ, ਨਵਾਂ ਪੰਪ ਆ, ਹੋ ਸਕਦਾ ਮੈਮਬਰੇਨ ਖਰਾਬ ਵੀ ਹੋ ਜੇ ਹੁਣ, ਕੋਈ ਨਹੀਂ ਦੇਖ ਲਾਂਗੇ। ਇਹਦਾ ਟੀ ਡੀ ਐਸ ਤਾਂ ਫਿਰ ਉਹੀ ਰਹੂਗਾ, ਟੀ ਡੀ ਐਸ ਤਾਂ ਵਧ ਨਾ ਵਧਣਾ ਨਾ ਘਟਣਾ, ਕਿਉਂ ਮੈਂ ਤਾਂ ਕਿਹਾ ਜੀ ਗਲਾਸ ਅੱਧੀ ਗਲਾਸ ਹੀ ਆ ਜਾਊਗਾ, ਪਾਣੀ ਤਾਂ ਆਉਣਾ ਚਾਹੀਦਾ ਜੀ ਵਿੱਚ। ਲਓ ਜੀ, ਸਾਰੀ ਬੋਤਲ ਖਤਮ ਹੋ ਗਈ ਆ ਤੇ ਆਹ ਬੋਤਲ ਭਰ ਗਈ ਆ, ਤੇ ਪਰ ਪਾਣੀ ਦਾ ਕੋਈ ਵੀ ਤਮਕਾ ਨਹੀਂ ਆਇਆ। ਹੁਣ ਮੈਮਬਰੇਨ ਨਵੀਂ ਸੀਗੀ, ਪੰਪ ਵੀ ਨਵਾਂ ਸੀ, ਤੇ ਇੱਕ ਵਾਰੀ ਧੋ ਕੇ ਦੇਖ ਲੈਂਦੇ ਆ, ਸ਼ਾਇਦ ਖਰਾਬ ਹੋ ਗਈ ਹੋਵੇ ਮੈਮਬਰੇਨ। ਜੇ ਨਾ ਹੋਈ ਹੋਈ ਤੇ ਫਿਰ ਵਧੀਆ ਗੱਲ ਆ, ਜੇ ਖਰਾਬ ਹੋ ਗਈ ਤਾਂ ਚਲੋ ਗੱਲ ਵੱਖਰੀ ਆ। ਇੱਕ ਵਾਰੀ ਧੋ ਕੇ ਦੇਖ ਲੈਂਦੇ ਆ। ਆਹ ਦੇਖ ਲਓ ਜੀ, ਸੂਤਾ ਮਾਰ ਗਿਆ ਸਾਰਾ ਪਾਣੀ, ਪੰਪ ਵੀ ਰੈਲਾ ਹੋ ਗਿਆ ਤੇ ਆਹ ਵੀ ਇਧਰੋਂ ਬੋਤਲ ਭਰ ਗਈ।
ਇਹ ਆਪਣੀ ਇੱਕ ਸਿਰਫ ਪ੍ਰੈਕਟੀਕਲ ਵੀਡੀਓ ਸੀ। ਕਾਫੀ ਦਿਨਾਂ ਦਾ ਮੇਰੇ ਦਿਮਾਗ ਦੇ ਵਿੱਚ ਇਹ ਸੀਗਾ ਵੀ ਜੇ ਆਪਾਂ ਕੋਕ ਨੂੰ ਜਾਂ ਕਿਸੇ ਠੰਡੇ ਨੂੰ ਆਰ ਓ ਵਿੱਚ ਦੀ ਲੰਘਾਵਾਂਗੇ ਤਾਂ ਉਹਦਾ ਟੀ ਡੀ ਐਸ ਕਿੰਨਾ ਆਊਗਾ, ਉਹਦੇ ਵਿੱਚੋਂ ਜਿਹੜਾ ਵੇਸਟ ਵਾਟਰ ਆ ਉਹ ਕਿੰਨਾ ਨਿਕਲੂਗਾ। ਪਰ ਜਿਹੜਾ ਵੇਸਟ ਵਾਲੇ ਪਾਸੇ ਜਾ ਰਿਹਾ, ਇਹਦੇ ਵਿੱਚੋਂ ਪਾਣੀ ਬਿਲਕੁਲ ਵੀ ਅਲੱਗ ਨਹੀਂ ਹੋਇਆ ਜੀ। ਸਿਰਫ ਇੱਕ ਪ੍ਰੈਕਟੀਕਲ ਵੀਡੀਓ ਸੀ, ਵਧੀਆ ਲੱਗੇ ਤਾਂ ਤੁਸੀਂ ਲਾਈਕ ਕਰ ਸਕਦੇ ਹੋ। ਧੰਨਵਾਦ ਜੀ।